ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਜਾਰੀ ਰੱਖਿਆ ਹੋਇਆ ਹੈ, ਮਨ ਬਉਰਾ। ਜਿਤਨੀ ਦੇਰ ਇਨਸਾਨ ਆਪਣੀ ਜ਼ਿੰਦਗੀ ਦਾ ਜੋ ਮੂਲ ਮਨੋਰਥ ਹੈ, ਉਹ ਨਹੀਂ ਸਮਝਦਾ, ਇਤਨੀ ਦੇਰੀ ਉਹਦਾ ਇਹ ਇਨਸਾਨੀ ਜੂਨ ਧਾਰਨਾ, ਇਨਸਾਨੀ ਜੂਨ ਵਿੱਚ ਆਉਣਾ, ਇਹ ਉਹਦਾ ਕੋਈ ਲਾਭ ਨਹੀਂ। ਤੇ ਜਿਤਨੀ ਦੇਰੀ ਬੰਦਾ ਬੌਰਿਆਂ ਵਾਲੇ ਕੰਮ ਕਰਦਾ ਨਾ, ਕਮਲਿਆਂ ਵਾਲੇ, ਸ਼ਦਈਆਂ ਵਾਲੇ ਕੰਮ ਕਰਦਾ, ਇਤਨੀ ਦੇਰੀ ਇਸ ਦੇ ਜੀਵਨ ਦਾ ਲਕਸ਼ ਪੂਰਾ ਨਹੀਂ ਹੋ ਸਕਦਾ। ਉਹ ਲਕਸ਼ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਆਪਣੇ ਮੂਲ ਦੀ ਪਹਿਚਾਨ ਕਰਨੀ, ਅਸੀਂ ਕਿੱਥੋਂ ਆਏ ਹਾਂ, ਕਿੱਥੇ ਜਾਣਾ ਹੈ। ਸਾਡੇ ਅੰਦਰ ਜਿਹੜੀ ਆਤਮਾ ਹੈ, ਇਹ ਕਿਸ ਦਾ ਅੰਸ਼ ਹੈ? ਉਸ ਪਰਮਾਤਮਾ ਦਾ। ਇਸ ਆਤਮਾ ਦਾ ਪਰਮਾਤਮਾ ਦਾ ਸੁਮੇਲ ਕਰਨ ਦੇ ਸਾਧਨ ਕਰਨੇ, ਇਹ ਹੈ ਜੀਵਨ ਦਾ ਲਕਸ਼। ਤੇ ਇਤਨੀ ਉੱਚੀ ਕਮਾਈ ਕਰਨੀ ਕਿ ਇਹ ਆਤਮਾ ਐਲੀਵੇਟ ਹੋ ਕੇ ਪਰਮਾਤਮਾ ਦਾ ਰੂਪ ਹੋ ਜਾਏ, ਤੇ ਜਦੋਂ ਸਰੀਰ ਤਿਆਗੇ ਤੇ ਇਹ ਆਤਮਾ ਪਰਮਾਤਮਾ ਵਿੱਚ ਲੀਨ ਹੋ ਜਾਏ, ਇਸ ਤਰ੍ਹਾਂ ਜਿਵੇਂ ਨਦੀਆਂ ਤਾਂ ਵਾਹ ਭਾਵੇਂ ਸਮੁੰਦਰ ਨਾ ਜਾਣੀਏ। ਨਦੀਆਂ ਨਾਲੇ ਸਮੁੰਦਰ ਜਾ ਕੇ ਪੈਂਦੇ ਨੇ, ਪਰ ਉਹ ਵੱਖਰੇ ਨਹੀਂ ਜਾਣੇ ਜਾਂਦੇ, ਸਾਗਰ ਹੀ ਬਣ ਜਾਂਦੇ ਨੇ। ਇੱਥੇ ਇਹ ਆਤਮਾ ਜਿਹੜੀ ਸਰੀਰਾਂ ਵਿੱਚ ਦਰਿਆ ਦੀ ਤਰ੍ਹਾਂ ਵਗ ਰਹੀ ਹੈ ਜਾਂ ਜੋਤ ਦੀ ਤਰ੍ਹਾਂ ਜਲ ਰਹੀ ਹੈ, ਇਹ ਜਿਤਨੀ ਦੇਰ ਸਰੀਰ ਵਿੱਚ ਹੈ, ਇਹ ਵਿਅਕਤੀ ਹੈ, ਇੱਕ ਵਿਅਕਤੀ ਕਹਿਲਾਂਦੀ ਹੈ, ਇਨਸਾਨ ਕਹਿਲਾਂਦੀ ਹੈ। ਪਰ ਜਦੋਂ ਸਰੀਰ ਤਿਆਗਣ ਤੋਂ ਬਾਅਦ ਇਹ ਜੋਤ ਰੱਬੀ ਜੋਤ ਤੋਂ ਰਲ ਜਾਵੇ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਉਸ ਵੇਲੇ ਇਹ ਉਸ ਪਰਮਾਤਮਾ ਨੂੰ ਵਿਛੜੀ ਹੋਈ ਮੁੜ ਪਰਮਾਤਮਾ ਸਮਾ ਕੇ ਪਰਮਾਤਮਾ ਹੀ ਬਣ ਜਾਂਦੀ ਹੈ, ਉਹਦਾ ਰੂਪ ਹੀ ਬਣ ਜਾਂਦੀ ਹੈ। ਉਹਦੇ ਲਈ ਜ਼ਰੂਰੀ ਹੈ ਆਪਣੇ ਆਪੇ ਦੀ ਪਛਾਣ ਕਰਨੀ, ਸਰੀਰ ਨੂੰ ਆਪਣੀ ਪਛਾਣ ਨਾ ਸਮਝਣਾ, ਬਲਕਿ ਆਪਣਾ ਅਸਲਾ ਜੋ ਹੈ, ਉਹ ਜੋਤ ਰੂਪ ਜੋ ਅੰਦਰ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਹੇ ਮਨਾ, ਉਹ ਪਰਮਾਤਮਾ ਤੇਰੇ ਨਾਲ ਅੰਗ ਸੰਗ ਹੈ। ਗੁਰਮਤਿ ਰੰਗ ਮਾਣ, ਗੁਰੂ ਦੀ ਮੱਤ ਦੀ ਰਾਹੀਂ, ਗੁਰੂ ਦੀ ਮੱਤ ਗ੍ਰਹਿਣ ਕਰਕੇ, ਆਪਣੀ ਮੱਤ ਬੌਰਿਆਂ ਵਾਲੇ ਕੰਮ ਨਾ ਕਰ, ਗੁਰੂ ਦੀ ਮੱਤ ਗ੍ਰਹਿਣ ਕਰਕੇ ਰੰਗ ਮਾਣ, ਉਹਦੇ ਮਿਲਾਪ ਦਾ ਰੰਗ ਮਾਣ। ਮੂਲ ਪਛਾਣੇ ਤਾਂ ਸ਼ੈ ਜਾਣੇ, ਜੇ ਉਸ ਆਪਣੇ ਮੂਲ ਨੂੰ ਤੂੰ ਪਛਾਣ ਲਵੇਂ, ਪਹਿਲੇ ਤੇਰੇ ਅੰਦਰ ਉਸ ਦਾ ਮੂਲ ਜੋ ਹੈ, ਫਿਰ ਤੂੰ ਉਸ ਮਾਲਕ ਖਸਮ ਨੂੰ ਵੀ ਪਛਾਣ ਲਏਂਗਾ। ਸ਼ੈ ਜਾਣੇ, ਸ਼ੈ ਮਾਅਨੇ ਪਤੀ ਪਰਮਾਤਮਾ ਨੂੰ ਜਾਣ ਲਏਂਗੀ। ਮਰਨ ਜੀਵਨ ਕੀ ਸੋਝੀ ਹੋਈ, ਫਿਰ ਤੈਨੂੰ ਸੋਝੀ ਆਏਗੀ ਕਿ ਅਸਲੀ ਮਰਨਾ ਕੀ ਹੈ ਤੇ ਅਸਲੀ ਜੀਵਨਾ ਕੀ ਹੈ। ਗੁਰ ਪ੍ਰਸਾਦੀ ਏਕੋ ਜਾਣੇ ਤਾਂ ਦੂਜਾ ਭਾਵ ਨਾ ਹੋਈ। ਜੇ ਗੁਰੂ ਦੀ ਕਿਰਪਾ ਨਾਲ ਤੂੰ ਗੁਰੂ ਦੀ ਬਾਣੀ ਅਨੁਸਾਰ ਜੀਵਨ ਜੀਉ ਕੇ ਉਸ ਇੱਕ ਨੂੰ ਪਛਾਣ ਜਾਏ, ਏਕੋ ਜਾਣੇ ਤਾਂ ਦੂਜਾ ਭਾਵ, ਫਿਰ ਇਹ ਤੇਰੇ ਅੰਦਰ ਦੂਜਾ ਪਿਆਰ ਨਹੀਂ ਰਹਿਣਾ, ਮੋਹ ਮਾਇਆ ਵਾਲਾ ਪਿਆਰ ਨਹੀਂ ਰਹਿਣਾ, ਇਹ ਬੌਰਾਪਨ, ਇਹ ਕਮਲਾਪਨ ਤੇਰੇ ਵਿੱਚ ਨਹੀਂ ਰਹਿਣਾ, ਕਿਉਂਕਿ ਤੈਨੂੰ ਜ਼ਿੰਦਗੀ ਦੇ ਅਸਲੀ ਲਕਸ਼ ਦੀ ਸਮਝ ਆ ਜਾਵੇਗੀ। ਫਿਰ ਤੂੰ ਉਹਦੇ ਲਈ ਜੀਵਨ ਦੀ ਕਮਾਈ ਕਰੇਂਗਾ, ਫਿਰ ਤੂੰ ਗੁਣਾਂ ਦੀ ਕਮਾਈ ਕਰੇਂਗਾ, ਕੇਵਲ ਧਨ ਦੌਲਤ ਦੁਨਿਆਵੀ ਪਦਾਰਥ ਹੀ ਨਹੀਂ ਕਮਾਂਦਾ ਫਿਰੇਂਗਾ। ਤੋ ਅਸੀਂ ਆਰੰਭਤਾ ਵਿੱਚ ਜਿਹੜੀ ਪੰਕਤੀ ਤੋਂ ਵਿਚਾਰ ਸ਼ੁਰੂ ਕੀਤੀ ਸੀ, ਮਨ ਰੇ ਕਹਾਂ ਭਇਓ ਤੈਂ ਬਉਰਾ, ਹੇ ਮਨਾ ਤੂੰ ਕਿੱਥੇ ਕਮਲਾ ਹੋਇਆ ਪਿਆ ਹੈ? ਐਨਸ ਓਧ ਘਟੈ ਨਹੀਂ ਜਾਣੈ, ਤੇਰੀ ਉਮਰ ਦਿਨ ਬ ਦਿਨ ਘਟਦੀ ਰਹੀ ਹੈ, ਓਧ ਘਟੈ ਦਿਨ ਸੋ ਰਹਿ ਨਾ ਰਹੇ। ਤੇ ਫਿਰ ਕੀ ਕਰ? ਮਨ ਗੁਰ ਮਿਲ ਕਾਜ ਸਵਾਰੇ, ਗੁਰੂ ਨੂੰ ਮਿਲ ਤੇ ਆਪਣੀ ਜ਼ਿੰਦਗੀ ਦਾ ਕਾਜ ਸਵਾਰ, ਜਿਸ ਕੰਮ ਲਈ ਆਇਆ ਉਹ ਕੰਮ ਸਵਾਰ ਆਪਣਾ। ਐਨਸ ਓਧ ਘਟੈ ਨਹੀਂ ਜਾਣੈ, ਤੂੰ ਨਹੀਂ ਜਾਣਦਾ। ਭਇਓ ਲੋਭ ਸੰਗ ਹੋਰਾ, ਤੈਨੂੰ ਤੇ ਦੁਨੀਆਦਾਰੀ ਦਾ ਲੋਭ ਪਿਆ, ਦੂਜੇ ਭਾਵ ਦਾ ਲੋਭ ਪਿਆ।
ਰੱਬ ਦਾ ਪਿਆਰ ਛੱਡ ਕੇ ਦੂਜੇ ਪਿਆਰ ਵਿੱਚ ਤੂੰ ਉਲਝ ਗਿਆ ਤੇ ਇਸ ਲਈ ਤੂੰ ਬੜਾ ਹੌਲਾ ਹੋ ਗਿਆ ਤੇਰਾ ਜੀਵਨ, ਲੋਭ ਸੰਗ ਹੋਰਾ, ਤੇ ਤੂੰ ਇਹ ਸਮਝਦਾ ਹੀ ਨਹੀਂ। ਤੇ ਇਹ ਗੱਲਾਂ ਕਰਨ ਨਾਲ ਤੂੰ ਕਮਲੇ ਵਰਗੀ ਤੇਰੀ ਜ਼ਿੰਦਗੀ ਹੋ ਗਈ ਹੈ। ਤੈਨੂੰ ਇਹ ਸਮਝ ਨਹੀਂ ਕਿ ਜੋ ਤਨ ਤੈਂ ਆਪਣੋ ਕਰ ਮਾਨਿਓ, ਜਿਸ ਸਰੀਰ ਨੂੰ ਤੂੰ ਆਪਣਾ ਕਰਕੇ ਮੰਨਦਾ ਹੈ ਬਈ ਇਹ ਮੇਰਾ ਸਰੀਰ ਹੈ, ਮੈਂ ਇਹ ਹਾਂ। ਅਰ ਸੁੰਦਰ ਗ੍ਰਹਿ ਨਾਰੀ, ਫਿਰ ਘਰ 'ਚ ਅਗਰ ਤੇਰੀ ਕੋਈ ਖੂਬਸੂਰਤ ਇਸਤਰੀ ਹੈ ਤਾਂ ਉਹਦੇ ਵਿੱਚ ਹੀ ਤੇਰੀ ਸੁਰਤੀ ਟਿਕ ਕੇ ਰਹਿ ਗਈ ਹੈ। ਇਨ ਮੈਂ ਕਛ ਤੇਰੋ ਰੇ ਨਾਹਿਨ, ਇਹਨਾਂ 'ਚੋਂ ਤੇਰਾ ਕੁਝ ਨਹੀਂ, ਇਹ ਤਨ ਵੀ ਤੇਰਾ ਨਹੀਂ। ਦੇਖੋ, ਜਿਨ੍ਹਾਂ ਨੂੰ ਸਮਝ ਹੈ ਕਹਿੰਦੇ ਨੇ, ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੇ ਮੇਰਾ। ਉਹ ਤਨ ਵੀ ਤੇਰਾ, ਤਨ ਵਿੱਚ ਆਤਮਾ ਵੀ ਤੇਰੀ, ਮੇਰਾ ਹੈ ਕੀ ਹੈ? ਜਦੋਂ ਤੂੰ ਆਪਣੀ ਆਤਮਿਕ ਸ਼ਕਤੀ ਵਿੱਚੋਂ ਲੈ ਲਵੇਂਗਾ ਤੇ ਤਨ ਤੇ ਮਿੱਟੀ ਦੀ ਢੇਰੀ ਰਹਿ ਜਾਏਗਾ ਤੇ ਮੇਰਾ ਕੋਈ ਵਸ ਨਹੀਂ ਰਹਿਣਾ। ਪਰ ਅਸੀਂ ਕਹਿੰਦੇ ਨਹੀਂ, ਸਭ ਕੁਝ ਮੇਰਾ ਹੈ। ਦੇਖੋ ਤੇ ਕਈ ਦਫਾ ਅਸੀਂ ਕੀ ਕਹਿੰਦੇ ਹਾਂ, ਮੇਰੀਆਂ ਅੱਖਾਂ, ਮੇਰਾ ਨੱਕ, ਮੇਰਾ ਮੂੰਹ, ਮੇਰਾ ਸਰੀਰ। ਅਸੀਂ ਇਹ ਨਹੀਂ ਕਹਿੰਦੇ ਮੈਂ ਸਰੀਰ, ਮੈਂ ਅੱਖਾਂ, ਮੈਂ ਨੱਕ, ਮੈਂ ਮੂੰਹ, ਮੈਂ ਕੰਨ, ਨਹੀਂ। ਕਹਿੰਦੇ ਮੇਰਾ। ਉਹ ਕੌਣ ਕਹਿ ਰਿਹਾ ਮੇਰੀਆਂ ਅੱਖਾਂ, ਮੇਰਾ ਕੰਨ, ਮੇਰਾ ਨੱਕ, ਮੇਰਾ ਮੁਖ, ਮੇਰਾ ਸਰੀਰ? ਉਹ ਅੰਦਰਲਾ ਕਹਿ ਰਿਹਾ। ਉਹ ਅੰਦਰਲਾ ਕਹਿ ਰਿਹਾ, ਇਹ ਸਰੀਰ ਉਸਨੇ ਧਾਰਨ ਕੀਤਾ ਹੈ। ਸਰੀਰ ਸੈਕੰਡ ਪਰਸਨ ਹੈ। ਫਸਟ ਪਰਸਨ ਉਹ ਪਰਮਾਤਮਾ ਦੀ ਜੋਤ ਹੈ, ਜਿਹੜੀ ਸਰੀਰ ਨੂੰ ਇੱਕ ਇੰਸਟਰੂਮੈਂਟ ਦੀ ਤਰ੍ਹਾਂ ਯੂਜ਼ ਕਰ ਰਹੀ ਹੈ। ਸਰੀਰ ਕੋਲੋਂ ਕੰਮ ਲੈ ਰਹੀ ਹੈ, ਸਰੀਰ ਦੇ ਰਾਹੀਂ ਦੇਖ ਰਹੀ ਹੈ, ਸਰੀਰ ਰਾਹੀਂ ਸੁਣ ਰਹੀ ਹੈ, ਸਰੀਰ ਰਾਹੀਂ ਬੋਲ ਰਹੀ ਹੈ, ਕੰਮਕਾਰ ਕਰ ਰਹੀ ਹੈ। ਉਹ ਹੈ ਅਸਲਾ। ਅਸੀਂ ਸਰੀਰ ਜਿਹੜਾ ਇਹ ਸੂਦ ਨਾਲ ਚਿੰਬੜ ਗਏ ਹਾਂ, ਮੂਲ ਭੁੱਲ ਹੀ ਗਏ ਹਾਂ। ਇਨ ਮੈਂ ਕਛ ਤੇਰੋ ਰੇ ਨਾਹਨ, ਦੇਖੋ ਸੋਚ ਵਿਚਾਰੀ, ਸੋਚ ਵਿਚਾਰ ਕੇ ਦੇਖ ਲੈ, ਜਿਨ੍ਹਾਂ ਨੂੰ ਤੂੰ ਆਪਣਾ ਆਪ ਬਣਾਈ ਬੈਠਾ ਹੈ, ਜਿਹੜੀ ਤੂੰ ਸਰੀਰ ਨੂੰ ਆਪਣੀ ਹੋਂਦ ਸਮਝੀ ਬੈਠਾ ਹੈ, ਤੂੰ ਸਰੀਰ ਨੂੰ ਆਪਣੀ ਐਗਜ਼ਿਸਟੈਂਸ ਸਮਝੀ ਬੈਠਾ ਹੈ, ਇਹ ਤੇਰੀ ਐਗਜ਼ਿਸਟ ਨਹੀਂ ਹੈ। ਉਹ ਹੈ ਤੇਰਾ ਅੰਦਰਲਾ ਜੋ ਹੈ। ਰਤਨ ਜਨਮ ਆਪਣੋ ਤੇ ਹਾਰਿਓ, ਬਸ ਇਸ ਗਲਤੀ ਦੇ ਕਾਰਨ, ਇਸ ਕਮਲੇਪਨ ਦੇ ਕਾਰਨ ਤੂੰ ਆਪਣਾ ਰਤਨਾਂ ਵਰਗਾ ਕੀਮਤੀ ਇਨਸਾਨੀ ਜਨਮ ਹਾਰ ਲਿਆ ਹੈ। ਭਾਵ ਇਹਦਾ ਜੋ ਮਨੋਰਥ ਸੀ, ਜੋ ਏਮ ਆਫ ਹਿਊਮਨ ਲਾਈਫ ਸੀ, ਉਹ ਤੂੰ ਪੂਰਾ ਨਹੀਂ ਕੀਤਾ। ਗੋਬਿੰਦ ਗਤ ਨਹੀਂ ਜਾਣੀ, ਪਰਮਾਤਮਾ ਦੇ ਮਿਲਾਪ ਨਾਲ ਜਿਹੜੀ ਉੱਚੀ ਆਤਮਿਕ ਅਵਸਥਾ ਬਣਦੀ ਹੈ, ਜੋ ਆਤਮਿਕ ਗਤੀ ਬਣਦੀ ਹੈ, ਉਹ ਤੂੰ ਪਛਾਣੀ ਨਹੀਂ। ਨਿਮਖ ਨਾ ਲੀਨ ਭਇਓ ਚਰਨਨ ਸਿਉ, ਇੱਕ ਪਲ ਵਾਸਤੇ ਵੀ ਤੂੰ ਪ੍ਰਭੂ ਦੇ ਚਰਨਾਂ ਵਿੱਚ ਲੀਨ ਨਹੀਂ ਹੋਇਆ। ਭਾਵ ਉਸ ਸਰਬ ਸ਼ਕਤੀਮਾਨ ਹਸਤੀ ਵਿੱਚ ਤੇਰੀ ਸੁਰਤੀ ਨਹੀਂ ਗਈ। ਬਿਰਥਾ ਓਧ ਸਿਰਾਣੀ, ਤੇਰੀ ਓਧ ਜਿਹੜੀ ਹੈ ਵਿਅਰਥ ਹੀ ਬੀਤ ਗਈ। ਦੁਨਿਆਵੀ ਕੰਮ ਧੰਦੇ ਕਰਦੇ ਕਰਦੇ ਤੇਰੀ ਜ਼ਿੰਦਗੀ ਬੀਤ ਗਈ। ਕਰ ਕਰ ਥਾਕੇ ਵੱਡੇ ਵਡੇਰੇ, ਕਿਨਹੀ ਨਾ ਕੀਏ ਕਾਜ ਮਾਇਆ ਪੂਰੇ। ਇਹ ਪੂਰੇ ਹੋਏ ਨਹੀਂ ਤੇ ਤੇਰੀ ਜ਼ਿੰਦਗੀ ਪੂਰੀ ਹੋ ਗਈ। ਕਹੋ ਨਾਨਕ ਸੋਈ ਨਰ ਸੁਖੀਆ। ਹੇ ਨਾਨਕ, ਅਸਲ ਵਿੱਚ ਉਹ ਬੰਦਾ ਸੁਖੀਆ ਹੈ, ਰਾਮ ਨਾਮ ਗੁਣ ਗਾਵੈ, ਜੋ ਪਰਮਾਤਮਾ ਦੇ ਗੁਣ ਗਾਉਂਦਾ। ਗੁਣ ਕਿਉਂ ਗਾਣੇ ਨੇ ਬਾਈ? ਅਸੀਂ ਕਿਹਦੇ ਗੁਣ ਗਾਉਂਦੇ ਹਾਂ? ਜਿਸ ਬੰਦੇ ਦੇ ਗੁਣ ਸਾਨੂੰ ਚੰਗੇ ਲੱਗ ਜਾਣ, ਕਿਸੇ ਬੰਦੇ ਦਾ ਜੀਵਨ ਚੰਗਾ ਲੱਗ ਜਾਏ, ਕਿਸੇ ਦਾ ਕੋਈ ਕਰਮ ਚੰਗਾ ਲੱਗ ਜਾਏ, ਅਸੀਂ ਉਹਦੇ ਗੁਣ ਗਾਣ ਲੱਗਦੇ, ਉਹਦੀ ਸਿਫਤਾਂ ਕਰਨ ਲੱਗ ਪੈਂਦੇ ਹਾਂ। ਜਦੋਂ ਅਸੀਂ ਪ੍ਰਭੂ ਨੂੰ ਮਹਾਨ ਸਮਝਾਂਗੇ, ਉਹਦੇ ਗੁਣਾਂ ਦੇ ਗਾਇਨ ਕਰਾਂਗੇ, ਤੇ ਉਹ ਗੁਣ ਸਹਿਜੇ ਸਹਿਜੇ ਸਾਡੇ ਵਿੱਚ ਆਉਂਦੇ ਨੇ।
ਪ੍ਰਭੂ ਦੇ ਗੁਣ ਇਸ ਲਈ ਗਾਉਣੇ ਨੇ ਕਿ ਪ੍ਰਭੂ ਦੇ ਗੁਣ ਗਾਉਂਦੇ ਗਾਉਂਦੇ ਉਹ ਗੁਣ ਸਾਡੇ ਜੀਵਨ ਦੇ ਗੁਣ ਬਣ ਜਾਣ, ਸਾਡੇ ਆਤਮਿਕ ਗੁਣ ਬਣ ਜਾਣ। ਪ੍ਰਭੂ ਨਿਰਭਉ ਹੈ, ਅਸੀਂ ਨਿਰਭਉ, ਨਿਰਭਉ ਜਪੈ ਸਗਲ ਭਉ ਮਿਟੈ। ਪ੍ਰਭੂ ਨਿਰਵੈਰ ਹੈ, ਅਸੀਂ ਨਿਰਵੈਰ ਹੋ ਜਾਈਏ, ਕਿਸੇ ਨਾਲ ਵੈਰ ਨਾ ਕਰੀਏ। ਪ੍ਰਭੂ ਨਿਰਪੱਖ ਹੈ, ਕੋਈ ਪੱਖਬਾਜ਼ੀ ਨਹੀਂ ਕਰਦਾ, ਅਸੀਂ ਵੀ ਪੱਖਬਾਜ਼ੀ ਨਾ ਕਰੀਏ। ਪ੍ਰਭੂ ਈਰਖਾ ਦਵੈਖ ਤੋਂ ਰਹਿਤ ਹੈ, ਸਾਡੇ ਵਿੱਚ ਵੀ ਈਰਖਾ ਦਵੈਖ ਖਤਮ ਹੋ ਜਾਏ। ਪ੍ਰਭੂ ਵਿਕਾਰਾਂ ਦਾ ਗੁਲਾਮ ਨਹੀਂ, ਅਸੀਂ ਵੀ ਇਹਨਾਂ ਦੇ ਗੁਲਾਮ ਨਾ ਰਹੀਏ, ਰੱਬੀ ਰੂਪ ਹੋ ਜਾਈਏ। ਇਹ ਹੈ ਆਤਮਿਕ ਗਤ ਜਿਹੜੀ ਪ੍ਰਾਪਤ ਹੋਣੀ ਹੈ। ਤੋ ਇਸ ਲਈ ਨਿਮਖ ਨਾ ਲੀਨ ਭਇਓ ਚਰਨਨ ਸਿਉ, ਬਿਰਥਾ ਅਉਧ ਸਿਰਾਣੀ, ਉਮਰ ਵਿਅਰਥ ਚਲੀ ਗਈ। ਕਹੋ ਨਾਨਕ ਸੋਈ ਨਰ ਸੁਖੀਆ, RAM ਨਾਮ ਗੁਣ ਗਾਵੈ। ਸੱਚ ਮਾਇਨੇ ਵਿੱਚ ਉਹ ਹੀ ਸੁਖੀ ਹੁੰਦਾ ਹੈ, ਆਤਮਿਕ ਤੌਰ ਤੇ ਉਹ ਹੀ ਸੁਖੀ ਹੁੰਦਾ ਜਿਹੜਾ ਪਰਮਾਤਮਾ ਦੇ ਗੁਣ ਗਾਉਂਦਾ ਇਸ ਢੰਗ ਨਾਲ ਕਿ ਗੁਣਾਂ ਦੀ ਕਮਾਈ ਕਰਦਾ ਹੈ। ਔਰ ਸਗਲ ਜਗ ਮਾਇਆ ਮੋਹਿਆ, ਬਾਕੀ ਸਾਰਾ ਸੰਸਾਰ ਮਾਇਆ ਦੇ ਮੋਹ ਵਿੱਚ ਫਸਿਆ ਹੋਇਆ ਹੈ। ਨਿਰਭੈ ਪਦ ਨਹੀਂ ਪਾਵੈ, ਉਹ ਨਿਰਭੈ ਪਦ, ਬੇਡਰ ਅਵਸਥਾ, ਉਹ ਨਹੀਂ ਪ੍ਰਾਪਤ ਕਰਦਾ। ਇਹ ਪੁਰਾਤਨ ਸਿੰਘ ਮੌਤ ਕੋਲੋਂ ਕਿਉਂ ਨਹੀਂ ਸੀ ਡਰਦੇ? ਕਿ ਉਹ ਨਿਰਭੈ ਪਦ ਦੀ ਪ੍ਰਾਪਤੀ ਕਰ ਚੁੱਕੇ ਸਨ। ਉਹ ਸਾਡੇ ਪੜ੍ਹੇ ਲਿਖੇ ਡਿਗਰੀ ਲੈ ਕੇ, ਅਸੀਂ ਡਿਗਰੀਆਂ ਲੈ ਕੇ ਫਿਰਦੇ ਨਾ, ਸਾਡੇ ਕੋਲੋਂ ਅਨਪੜ੍ਹ ਚੰਗੇ ਸਨ। ਉਹਨਾਂ ਨੇ ਆਤਮਿਕ ਜੀਵਨ ਦੀ ਕਮਾਈ ਕਰ ਲਈ। ਅਸੀਂ ਦੁਨੀਆ ਕਮਾਈ, ਉਹਨਾਂ ਨੇ ਆਤਮਿਕ ਜੀਵਨ ਕਮਾਇਆ, ਉਹਨਾਂ ਨੇ ਦੀਨ ਕਮਾਇਆ। ਸਾਡੀ ਹਾਲਤ ਇਹ, ਦੀਨ ਗਵਾਇਆ ਦੁਨੀ ਸਿਉ, ਦੁਨ ਨ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਸਾਡੀ ਅਵਸਥਾ ਇਹ ਬਣ ਗਈ। ਤੋ ਇਹ ਅਸੀਂ ਆਪਣਾ ਸਮਝੀਏ ਕਿ ਅੱਜ ਦਾ ਇਨਸਾਨ ਜਿਹੜਾ ਹੈ, ਬਹੁਤਾਤ ਬੋਰਿਆਂ ਦੀ ਹੋ ਗਈ, ਕਮਲਿਆਂ ਦੀ, ਸ਼ਦਾਈਆਂ ਦੀ ਹੈ। ਬੜੀ ਥੋੜ੍ਹੀ ਗਿਣਤੀ ਹੈ। ਗੁਰੂ ਸਾਹਿਬ ਨੇ ਕਿਹਾ, ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਕੋਟਨ ਮੈਂ ਨਾਨਕ ਕਉ ਨਾਰਾਇਣ ਜੇ ਚੀਤ। ਉਹ ਲੱਖਾਂ ਵਿੱਚੋਂ ਕੋਈ ਇੱਕ ਹੁੰਦਾ, ਕਰੋੜਾਂ ਚੋਂ ਕੋਈ ਇੱਕ ਹੁੰਦਾ ਹੈ, ਜਿਹਦੇ ਚਿੱਤ ਵਿੱਚ ਇਹ ਪਰਮਾਤਮਾ ਦੇ ਗੁਣ ਵਸਦੇ ਨੇ ਔਰ ਐਸੀ ਉੱਚੀ ਸੁੱਚੀ ਆਤਮਿਕ ਜ਼ਿੰਦਗੀ ਜਿਉਂਦਾ ਹੈ। ਐਸੇ ਲੋਕ ਅਗਰ ਸੰਸਾਰ ਵਿੱਚ ਹੋਣ ਨਾ, ਸੰਸਾਰ ਸਵਰਗ ਬਣ ਜਾਂਦਾ ਹੈ। ਅਸੀਂ ਉੱਪਰਲੇ ਸਵਰਗਾਂ ਦੀ ਅਰਦਾਸਾਂ ਕਰਦੇ ਫਿਰਦੇ ਹਾਂ, ਉੱਪਰ ਕੋਈ ਸਵਰਗ ਸਵਰਗ ਨਹੀਂ ਹੈ। ਇਹ ਸੰਸਾਰ ਪ੍ਰਭੂ ਨੇ ਸਵਰਗ ਹੀ ਬਣਾਇਆ ਸੀ। ਇਨਸਾਨ ਦੀਆਂ ਮੰਦ ਕਰਤੂਤਾਂ ਕਰਕੇ, ਇਸ ਦੇ ਕਮਲੇਪਨ, ਪਾਗਲਪਨ ਕਰਕੇ ਸੰਸਾਰ ਨੂੰ ਨਰਕ ਬਣਾ ਕੇ ਰੱਖਿਆ ਹੋਇਆ ਹੈ। ਹਰ ਇਨਸਾਨ ਅਗਰ ਗੁਰਬਾਣੀ ਅਨੁਸਾਰ ਐਸੇ ਉੱਚੇ ਆਤਮਿਕ ਦਰਜੇ ਤੇ ਪਹੁੰਚਿਆ ਹੋਵੇ, ਕੋਈ ਗਲਤ ਨਾ ਕਰੇ, ਇਹ ਸੰਸਾਰ ਸਵਰਗ ਹੀ ਸਵਰਗ ਹੈ। ਇੱਥੇ ਰੱਬ ਨੇ ਕਿਹੜੀ ਚੀਜ਼ ਕਮੀ ਰੱਖੀ ਹੋਈ ਹੈ? ਕਿਹੜੀ ਦਾਤ ਪਰਮਾਤਮਾ ਨੇ ਨਹੀਂ ਦਿੱਤੀ ਹੋਈ? ਅੱਜ ਇਨਸਾਨ ਵਿਦਿਆ ਦੇ ਜ਼ੋਰ ਨਾਲ ਇਤਨੀ ਤਰੱਕੀਆਂ ਕਰਕੇ ਆਕਾਸ਼ਾਂ ਤੇ ਜਾ ਪੁੱਜਿਆ ਹੈ, ਚੰਦਰਮਾ ਤੇ ਜਾ ਪੁੱਜਿਆ, ਮੰਗਲ ਤੇ ਜਾ ਕੇ ਪੁੱਜਣ ਦੀ ਕੋਸ਼ਿਸ਼ਾਂ ਕਰ ਰਿਹਾ ਹੈ। ਤੋ ਇਹ ਇਨਸਾਨ ਇਤਨੀ ਉੱਚੀ ਬੁੱਧੀ ਜਿਸ ਨੇ ਰੱਬ ਨੂੰ ਦਿੱਤੀ ਹੈ, ਤੇ ਸਭ ਕੰਮ ਵਿਨਾਸ਼ਕਾਰੀ, ਸਭ ਕੰਮ ਸੰਸਾਰ ਦੇ ਸਤਿਆਨਾਸ਼ ਦੇ, ਕੁਦਰਤ ਨਾਲ ਛੇੜਛਾੜ, ਕੁਦਰਤੀ ਨਿਯਮਾਂ ਨੂੰ ਉਲੰਘਣਾ ਕਰਕੇ, ਕੁਦਰਤ ਦੇ ਖਿਲਾਫ ਕਰਮ ਕਰ ਕਰਕੇ ਕੁਦਰਤ ਨੂੰ ਵੀ ਆਪਣਾ ਵੈਰੀ ਬਣਾ ਲਿਆ ਇਸ ਨੇ, ਆਪ ਹੀ ਆਪਣੀ ਜ਼ਿੰਦਗੀ ਨਰਕ ਬਣਾ ਲਈ ਹੈ। ਤੋ ਸਾਧ ਸੰਗਤ ਜੀ, ਅਸੀਂ ਵੀ ਆਪਣੇ ਅੰਦਰ ਝਾਤ ਮਾਰ ਕੇ ਦੇਖੀਏ, ਗੁਰਬਾਣੀ ਅਨੁਸਾਰ ਕਿਤੇ ਅਸੀਂ ਬੋਰੇ ਕਮਲੇ ਬਣੇ ਤੇ ਨਹੀਂ ਫਿਰਦੇ ਪਏ ਦੁਨੀਆ ਉੱਪਰ। ਅਖਵਾਉਂਦੇ ਆਪਣੇ ਆਪ ਨੂੰ ਬੜੇ ਸਿਆਣੇ ਆ, ਬ੍ਰਹਮ ਗਿਆਨੀ, ਪਰ ਕਰਤੂਤ ਸਾਡੀ ਕਿਤੇ ਬੋਲਿਆਂ ਕਮਲਿਆਂ ਸ਼ਦਾਈਆਂ ਵਾਲੀ ਤੇ ਨਹੀਂ।
ਤੋ ਇੱਥੇ ਅੱਜ ਇਸ ਵਿਸ਼ੇ ਦੀ ਸਮਾਪਤੀ ਹੈ ਜੀ। ਮੇਰੀ ਇੱਕ ਬੇਨਤੀ ਹੈ, ਇਹ ਜੋ ਵੀਡੀਓ ਰਾਹੀਂ ਮੈਂ ਗੁਰਬਾਣੀ ਵਿਚਾਰ ਸਾਂਝੇ ਕਰਦਾ ਹਾਂ, ਜੋ ਸੁਣਦੇ ਹੋ, ਵੇਖਦੇ ਹੋ, ਉਹ ਵੀਰ ਇੱਕ ਚੀਜ਼ ਸਮਝਣ ਕਿ ਜਿਹੜਾ ਵੀ ਮੇਰਾ ਇਹ ਵਿਸ਼ਾ ਹੁੰਦਾ ਹੈ, ਉਹਦਾ ਸਿਰਲੇਖ ਹੁੰਦਾ ਹੈ ਉੱਪਰ, ਉਸ ਵਿਸ਼ੇ ਦਾ ਨਾਂ ਹੁੰਦਾ ਹੈ, ਅੱਗੇ ਪਾਠ ਨੰਬਰ 1, ਪਾਠ ਨੰਬਰ 2, ਪਾਠ ਨੰਬਰ 3, ਕਿਉਂਕਿ ਇੱਕ ਵਿਸ਼ਾ ਕਈ ਵਾਰ ਚਾਰ ਚਾਰ, ਪੰਜ ਪੰਜ, 10-10 ਪਾਠਾਂ ਵਿੱਚ ਜਾ ਕੇ ਮੁੱਕਦਾ ਹੈ। ਤੋ ਮੈਂ ਦੇਖਦਾ ਕਿ ਕਿਸੇ ਨੇ ਦੂਜਾ ਪਾਠ ਸੁਣਿਆ, ਉਹਦੇ ਵਿਊ 100 ਆ ਗਿਆ, ਪਹਿਲੇ ਦੇ 50 ਹੀ ਹੋਣਗੇ, 25 ਹੋਣਗੇ। ਪਰ ਜਿਨ੍ਹਾਂ ਨੇ ਦੂਜਾ ਪਾਠ ਸੁਣਿਆ, ਉਹ ਪਹਿਲਾ ਵੀ ਸੁਣੋ, ਕਿਉਂਕਿ ਪਹਿਲੇ ਤੋਂ ਲੜੀ ਸਟਾਰਟ ਹੋਈ। ਇਹ ਅਗਲੇ ਪਾਠ ਜਿਹੜੇ ਉਹ ਪਹਿਲੇ ਤੋਂ ਸੁਣਨਾ ਸ਼ੁਰੂ ਕਰੋਗੇ ਤੇ ਅਗਲੇ ਪਾਠਾਂ ਦੀ ਚੰਗੀ ਤਰ੍ਹਾਂ ਮਜ਼ਾ ਆਵੇਗਾ, ਆਨੰਦ ਆਵੇਗਾ ਤੁਹਾਨੂੰ। ਤੋ ਅਗਰ 2 ਨੰਬਰ ਸੁਣਿਆ ਜੇ, 3 ਨੰਬਰ ਪਾਠ ਸੁਣਿਆ ਜੇ ਕਿਸੇ ਵਿਸ਼ੇ ਦਾ, ਤਾਂ ਉਹਦਾ ਪਿਛਲਾ ਕੱਢ ਕੇ 2 ਵੀ ਸੁਣੋ, 1 ਵੀ ਸੁਣੋ, ਪਿੱਛੋਂ ਸ਼ੁਰੂ ਕਰੋ, ਮੁੱਢੋਂ 1, 2, 3, 4, ਇਸ ਤਰ੍ਹਾਂ ਪੂਰਾ ਵਿਸ਼ਾ ਸੁਣੋ, ਤਾਂ ਕਿ ਤੁਸੀਂ ਉਸ ਗੁਰਬਾਣੀ ਦੇ ਵਿਸ਼ੇ ਦਾ ਪੂਰਾ ਆਨੰਦ ਮਾਣ ਸਕੋ, ਵਿਸ਼ਾ ਤਾਂ ਚੰਗੀ ਤਰ੍ਹਾਂ ਕਲੀਅਰ ਹੋ ਸਕੇ। ਮੇਰਾ ਮਕਸਦ ਇਹੋ ਹੀ ਹੈ ਕਿ ਅਸੀਂ ਗੁਰਬਾਣੀ ਦਾ ਵਿਚਲਾ ਜਿਹੜਾ ਗੂੜ੍ਹ ਗਿਆਨ ਹੈ, ਤੱਤ ਗਿਆਨ ਹੈ, ਅਸੀਂ ਉਸ ਨੂੰ ਸਮਝ ਸਕੀਏ, ਉਹਦੇ ਨਾਲ ਅਸੀਂ ਜੁੜ ਸਕੀਏ। ਤੋ ਜਿਨ੍ਹਾਂ ਵੀਰਾਂ ਨੂੰ ਇਹ ਪਤਾ ਨਹੀਂ, ਉਹ ਖਾਲੀ ਇਸ ਤਰ੍ਹਾਂ ਵੀਡੀਓ ਦੇਖ ਕੇ ਸੁਣ ਲੈਂਦੇ ਨੇ, ਚੈਨਲ ਦਾ ਨਹੀਂ ਪਤਾ। ਤੋ ਇਹ ਚੈਨਲ ਦਾ ਨਾਂ ਹੈ quite truth. Quite truth channel ਜਿਹੜਾ ਹੈ, ਇਹ ਸਬਸਕ੍ਰਾਈਬ ਕਰ ਲਵੋ। ਉਹਦੇ ਨਾਲ ਰੋਜ਼ ਦੀ ਰੋਜ਼ ਦੀ ਜਿਹੜੀ ਵੀਡੀਓ ਆਉਂਦੀ ਹੈ, ਵੀਡੀਓ ਕਲਿੱਪ, ਉਹ ਤੁਹਾਡੇ ਆਪਣੇ ਆਪ ਆ ਜਾਏਗਾ, ਤੁਸੀਂ ਉਹ ਪੂਰੀ ਲੜੀ ਸੁਣ ਸਕਦੇ ਹੋ। ਤੋ ਅੱਜ ਦੀ ਵਿਸ਼ੇ ਦੀ ਇੱਥੇ ਸਮਾਪਤੀ ਹੈ। ਕੱਲ੍ਹ ਇੱਕ ਨਵਾਂ ਵਿਸ਼ਾ ਸ਼ੁਰੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।